ਲੋ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ ਹੋ Facts with JC। ਤੁਹਾਨੂੰ ਬੇਨਤੀ ਹੈਗੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ। ਤੇ ਦੂਜਾ, ਅੱਜ ਬਹੁਤ ਵੱਡੀਆਂ ਖਬਰਾਂ ਨੇ ਮੇਰੇ ਕੋਲ। ਕੁਝ ਖਬਰਾਂ ਜਿਹੜੀਆਂ ਨੇ, ਇਹ ਸਾਰੀਆਂ Canada ਦੇ ਹਵਾਲੇ ਨਾਲ, ਜਿਹੜਾ ਸੂਰਤ-ਹਾਲ ਉੱਥੇ ਬਣੀ ਪਈ ਹੈ, ਜਿਹੜਾ Dinesh Patnaik ਦਾ ਇੰਟਰਵਿਊ, ਉਹ ਤੋਂ ਬਹੁਤ ਸਾਰੀਆਂ ਚੀਜ਼ਾਂ ਸਵਾਲ ਪੈਦਾ ਹੋਏ। ਕੱਲ ਤੁਹਾਨੂੰ ਪੂਰੀ ਤਰ੍ਹਾਂ ਸਾਰੀ ਤਫਸੀਲ ਖੋਲ ਕੇ ਦੱਸੀ ਸੀ Sikh ਫਾਰ ਜਸਟਿਸ ਨੇ ਕੀ ਕੀ ਸਵਾਲ ਜਿਹੜੇ ਨੇ ਉਠਾਏ ਨੇ Dinesh Patnaik ਦੇ ਹਵਾਲੇ ਨਾਲ, ਖਾਸ ਤੌਰ ਤੇ ਜਿਹੜਾ ਉਹਨੇ ਕਿਹਾ ਸੀ ਕਿ ਇਹ Canada ਦਾ ਪ੍ਰੋਬਲਮ ਹੈ ਜੋ ਕੁਝ ਉੱਥੇ ਹੋ ਰਿਹਾ। ਅੱਛਾ, ਉਹਦੇ ਨਾਲ ਉਹ ਤੋਂ ਫਾਲੋ ਅਪ ਹੁਣ ਇੰਟਰਵਿਊ ਇੱਕ Anita Anand ਦਾ ਵੀ ਇੰਟਰਵਿਊ ਆ ਗਿਆ, ਉੱਤੇ ਵੀ ਬਹੁਤ ਸਾਰੇ ਸਵਾਲ ਨੇ, ਉਹ ਵੀ ਤੁਹਾਡੇ ਸਾਹਮਣੇ ਪੂਰੀ ਤਰ੍ਹਾਂ ਮੈਂ ਰੱਖਾਂਗਾ। Sikhs ਫਾਰ ਜਸਟਿਸ ਦਾ ਮੌਕਫ ਜਿਹੜਾ ਉਹਦੇ ਤੇ ਵੀ ਬੜਾ ਖੋਲ ਖੁਲਾ ਕੇ ਆਇਆ, ਬੜਾ ਚੁੱਭਵਾਂ ਬੜਾ ਸਵਾਲ ਕੀਤਾ ਡੂੰਘਾਈ ਦੇ ਨਾਲ, ਆਪਾਂ ਉਹਦਾ ਜਾਇਜ਼ਾ ਲਵਾਂਗੇ। ਇੱਕ ਖਬਰ ਜਿਹੜੀ ਮੇਰੀ ਉਹ ਚੜ੍ਹਦੇ Punjab ਦੀ ਪੁਲਿਸ ਦੇ ਹਵਾਲੇ ਨਾਲ ਵੀ ਹੈ। ਤੁਹਾਨੂੰ ਦੱਸਾਂਗਾ ਕਿ Punjab ਪੁਲਿਸ ਜਿਹੜੀ ਉਹਦਾ ਕੀ ਹਾਲ ਕਰ ਦਿੱਤਾ। ਆਉਣ ਵਾਲੇ ਦਿਨਾਂ ਵਿੱਚ ਮੈਂ Punjab ਪੁਲਿਸ ਦਾ ਪੂਰਾ ਖੁਲਾਸਾ ਤੁਹਾਡੇ ਸਾਹਮਣੇ ਰੱਖਾਂਗਾ। ਮੇਰੇ ਕੋਲ ਸਾਰੀ ਰਿਸਰਚ ਤਿਆਰ ਹੈ, ਬਸ ਜਿਉਂ ਹੀ ਕੋਈ ਥੋੜਾ ਜਿਹਾ ਜ਼ਰਾ ਆਪਣਾ ਕੰਮ ਹਲਕਾ ਹੁੰਦਾ, ਮੈਂ ਤੁਹਾਨੂੰ Punjab ਪੁਲਿਸ ਨੂੰ ਕਿਸ ਤਰ੍ਹਾਂ ਬਰਬਾਦ ਕੀਤਾ ਗਿਆ ਔਰ ਕਿਸ ਤਰ੍ਹਾਂ ਉਹਨੂੰ Punjab ਦੇ ਖਿਲਾਫ ਤਿਆਰ ਕਰਨ ਵਾਸਤੇ ਪੁਲਿਸ ਵਿੱਚ ਜਿਹੜੀ ਆਪਣਾ ਕੀ ਕਹਿੰਦੇ ਨੇ ਸੰਨ੍ਹ ਲਾਈ ਗਈ, ਉਹ ਤੁਹਾਡੇ ਸਾਹਮਣੇ ਮੈਂ ਪੂਰੇ ਆਂਕੜੇ, ਨਾਂ, ਹਰ ਚੀਜ਼ ਰੱਖਾਂਗਾ। ਆਉਣ ਵਾਲੇ ਦਿਨਾਂ ਵਿੱਚ ਬਹੁਤ ਵੱਡੀ ਖੁਲਾਸਾ ਹੋਏਗਾ, ਬਹੁਤ ਵੱਡਾ ਐਕਸਪੋਜ਼ ਹੋਏਗਾ, ਤੁਹਾਡੇ ਸਾਹਮਣੇ ਮੈਂ ਰੱਖਾਂਗਾ। ਲੇਕਿਨ ਉਸ ਤੋਂ ਪਹਿਲੇ ਅੱਜ ਦੀ ਗੱਲਬਾਤ ਸ਼ੁਰੂ ਕਰਦੇ ਹਾਂ, ਵਾਰੀ-ਵਾਰੀ ਚੱਲਦੇ ਹਾਂ, ਵੱਖੋ ਵੱਖ ਤੁਹਾਨੂੰ ਸਾਰੀਆਂ ਤਫਸੀਲਾਂ ਦੱਸਣਾ। ਉਸ ਤੋਂ ਪਹਿਲੇ ਤੁਹਾਨੂੰ ਮੈਂ ਆਪਣਾ ਇੱਕ ਬੇਨਤੀ ਕੀਤੀ ਸੀ ਕਿ ਮੈਨੂੰ ਆਪਣੇ ਸਹਿਯੋਗੀ ਦੀ ਲੋੜ ਹੈਗੀ ਹੈ, ਉਹ ਆਪਣਾ ਖਾਸ ਤੌਰ ਦੇ ਉੱਤੇ ਟੋਰਾਂਟੋ ਦੇ ਵਿੱਚ, ਉਹਦੇ ਵਿੱਚੋਂ ਆਪਣਾ ਓਟਵਾ ਦੇ ਵਿੱਚ ਤੇ ਆਪਣਾ ਉਧਰੋਂ ਆਪਣਾ ਵੈਨਕੂਵਰ ਦੇ ਹਵਾਲੇ ਨਾਲ, ਬ੍ਰਿਟਿਸ਼ ਕੋਲੰਬੀਆ ਆਪਣਾ BC ਦੇ ਵਿੱਚ ਕੋਈ ਮੈਨੂੰ ਮਿਲ ਜਾਏ ਵੋਲੰਟੀਅਰਲੀ ਤੌਰ ਤੇ, ਕਿਉਂਕਿ ਜਿੰਨੇ ਵੀ ਆਪਣੇ ਉੱਥੇ Sikh ਸੰਗਤ ਦੇ ਜਿਹੜੇ ਇਵੈਂਟ ਹੁੰਦੇ ਨੇ, ਜਿਹੜੇ ਖਾਸ ਤੌਰ ਤੇ ਪ੍ਰੋਟੈਸਟ ਹੁੰਦੇ ਨੇ, ਉਹਨਾਂ ਦੀ ਲਾਈਵ ਕਵਰੇਜ ਵਾਸਤੇ, ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੀ ਸੰਗਤ ਨੂੰ ਦੱਸਣ ਵਾਸਤੇ ਮੈਨੂੰ ਉੱਥੇ ਜਿਹੜੀ ਆਪਣਾ ਉੱਥੋਂ ਆਪਣਾ ਸਹਿਯੋਗੀਆਂ ਦੀ ਲੋੜ ਹੈਗੀ ਹੈ, ਤਾਂ ਕਿ ਅਸੀਂ ਜਿਹੜਾ ਸਿੱਧਾ ਲਾਈਵ ਕਵਰੇਜ ਹੈ ਉਹ ਅਸੀਂ ਫੌਰੀ ਤੌਰ ਤੇ ਆਪਣੇ ਨਾਲ ਜੁੜ ਕੇ ਤੇ ਉਹ ਸਾਰੀ ਜਿਹੜੀ ਲਾਈਵ ਕਵਰੇਜ ਅਸੀਂ ਕਰੀਏ। ਅੱਗੇ ਚੂੰਕਿ ਰੈਫਰੈਂਡਮ ਵੀ ਆ ਰਿਹਾ ਤੇ 23 ਆਪਣਾ ਨਵੰਬਰ ਨੂੰ ਯਾਦ ਰੱਖਣਾ ਤੁਸੀਂ, 23 ਨਵੰਬਰ ਨੂੰ ਦਿਨ ਐਤਵਾਰ ਦਾ ਸਵੇਰ 9 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਵੋਟਾਂ ਪੈਣੀਆਂ ਓਟਵਾ ਦੇ ਵਿੱਚ, ਪਾਰਲੀਮੈਂਟ ਬਿਲਡਿੰਗ ਦੇ ਸਾਹਮਣੇ ਜਿਹੜਾ ਸਟੇਜ ਲੱਗਣਾ ਤੇ ਉੱਥੇ ਤੁਸੀਂ ਸਾਰਿਆਂ ਨੇ ਜਾਣਾ ਹੈ। ਇਹ ਇਸ ਆਪਣਾ ਜਿਹੜਾ ਰੈਫਰੈਂਡਮ ਹੈ, ਇਹਨੂੰ ਲਿਬਰੇਸ਼ਨ ਡੇ ਦਾ ਨਾਂ ਜਿਹੜਾ ਉਹ ਦਿੱਤਾ ਗਿਆ। ਉਹ ਸਾਰਿਆਂ ਦੇ ਵਾਸਤੇ ਸਾਡੀ ਆਜ਼ਾਦੀ ਦਾ ਦਿਨ ਹੋਏਗਾ। ਔਰ ਇਹੀ ਮੈਂ ਕਹਿਣਾ ਕਿ ਇਹ ਉਹ ਰਸਤਾ ਹੈਗਾ ਜਿਹੜਾ ਬੈਲਟ ਦਾ ਰਸਤਾ ਚੁਣਿਆ Sikhs ਫਾਰ ਜਸਟਿਸ ਨੇ, ਸਰਦਾਰ Gurpatwant Singh Pannun ਹੋਰਾਂ ਨੇ ਜਿਹੜਾ ਬੁਲਟ ਨੂੰ ਛੱਡ ਕੇ ਬੈਲਟ ਦਾ ਰਸਤਾ ਜਿਹੜਾ ਚੁਣਿਆ, ਇਹ ਬੈਲਟ ਦਾ ਜਿਹੜਾ ਰਾਹ ਹੈ, ਇਹ ਹਿੰਦੁਸਤਾਨ ਨੂੰ ਤੇ ਦਿੱਲੀ ਵਾਸਤੇ ਬੁਲਟ ਤੋਂ ਵੀ ਜ਼ਿਆਦਾ ਖਤਰਨਾਕ ਜਿਹੜਾ ਜਾ ਕੇ ਉਹਨਾਂ ਦੇ ਲੱਗ ਰਿਹਾ। ਧੱਕ ਜਿਹੜੀ ਦਿੱਲੀ ਤੱਕ ਪੈ ਰਹੀ ਹੈ ਤੇ ਮੈਂ ਧਮਕ ਇੱਥੇ ਆਪਣਾ ਲਹਿੰਦੇ Punjab ਵਿੱਚ ਬੈਠਾ ਜਿਹੜਾ ਨਾ ਮਹਿਸੂਸ ਕਰਦਾ ਬਕਾਇਦਾ, ਜਿੰਨੀਆਂ ਚੀਕਾਂ ਮੈਨੂੰ ਸੁਣਾਈ ਦੇ ਰਹੀਆਂ, ਖਾਸ ਤੌਰ ਤੇ Sikhs ਫਾਰ ਜਸਟਿਸ ਦੇ ਰੈਫਰੈਂਡਮ ਦੇ ਖਿਲਾਫ। ਇਹ ਜਿਹੜਾ Dinesh Patnaik ਬੋਲਿਆ, ਇਹ ਵੀ ਰੈਫਰੈਂਡਮ ਨੂੰ ਅੰਡਰਮਾਈਨ ਕਰਨ ਵਾਸਤੇ ਬੋਲਿਆ। ਤਕਲੀਫਾਂ ਇਹ ਹੀ ਨੇ।
ਕੱਲ੍ਹ ਅਸੀਂ ਪੂਰੀ ਤਰ੍ਹਾਂ ਤਫਸੀਲ ਨਾਲ ਦੱਸਿਆ ਸੀ, ਤਾਂ ਉਹਨੇ ਕਿਹਾ ਜੀ ਕਿ ਇਹ Canada ਦਾ ਪ੍ਰੋਬਲਮ, ਸਾਡਾ ਪ੍ਰੋਬਲਮ ਹੀ ਨਹੀਂ। ਇਹ ਪੂਰਾ ਡਿਜ਼ਾਈਨ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ ਸੀ, ਇਸੇ ਇੰਟਰਵਿਊ ਨੂੰ RAW ਤੇ ਦਿੱਲੀ ਦੀ ਸਰਕਾਰ ਜਿਹੜੀ ਉਹ ਵਰਤ ਰਹੀ ਹੈ, ਉਹ ਵਰਤ ਰਹੀ ਹੈ Canada ਦੇ ਖਿਲਾਫ। ਕਿੱਦਾਂ ਵਰਤ ਰਹੀ ਹੈ? Canada ਦੇ ਖਿਲਾਫ ਵਰਤ ਰਹੀ ਹੈ। ਬੇਸਿਕਲੀ ਤਾਂ ਇਹ ਇੰਟਰਵਿਊ ਜਿਹੜਾ ਇਹ ਇਸ ਵਾਸਤੇ ਕਰਵਾਇਆ ਗਿਆ ਸੀ ਤਾਂ ਕਿ Dinesh Patnaik ਜਿਹੜਾ ਦੱਸੇ ਜਾ ਕੇ ਕਿ ਮੈਂ ਵੀ ਸੇਫ ਨਹੀਂ ਉੱਥੇ, ਕਿ Canada ਦੇ ਵਿੱਚ ਮੈਂ ਵੀ ਸੇਫ ਨਹੀਂ, ਮੈਂ ਵੀ ਸੇਫ ਨਹੀਂ। ਤੇ ਦੱਸਿਆ ਸੀ ਕਿ ਮੈਂ ਵੀ ਜਿਹੜੇ ਨਾ ਉਹ ਵਿਟਨੈਸ ਪ੍ਰੋਟੈਕਸ਼ਨ ਵਿੱਚ ਰਹਿ ਰਿਹਾ। ਇੱਥੇ ਇੱਕ ਸਵਾਲ ਚੁੱਕਦੇ ਆ, ਪਹਿਲੇ ਜ਼ਰਾ ਇਹਦੀ ਆਹ ਗੱਲਬਾਤ ਸੁਣੋ ਜਿਹੜੀ ਇਹਨੇ ਗੱਲ ਕੀਤੀ, ਜਿਹਨੂੰ ਵਰਤ ਰਿਹਾ ਦਿੱਲੀ।
I find it strange that a High Commissioner here has to be under protection. I am under protection. I should not be under protection in a country like this. If you think it's safe, why am I under protection?
ਠੀਕ ਹੈ, Patnaik ਕਹਿ ਰਿਹਾ ਕਿ ਜਨਾਬ ਇੱਥੇ ਕੋਈ ਵੀ ਸੇਫ ਨਹੀਂ, ਇਹ ਇੱਥੇ ਤੇ ਮੈਂ ਵੀ ਸੇਫ ਨਹੀਂ, ਮੈਨੂੰ ਵਿਟਨੈਸ ਪ੍ਰੋਟੈਕਸ਼ਨ ਵਿੱਚ ਨਹੀਂ ਹੋਣਾ ਚਾਹੀਦਾ, ਮੈਂ ਵਿਟਨੈਸ ਪ੍ਰੋਟੈਕਸ਼ਨ ਵਿੱਚ ਹਾਂ। ਤੇ ਭਾਈ ਸਵਾਲ ਬਹੁਤ ਸਿੱਧਾ ਹੈ Patnaik ਸਾਹਿਬ, ਮੈਂ ਤੁਹਾਡੇ ਨਾਲ ਸਿੱਧਾ ਸਿੱਧਾ ਜਿਹੜਾ ਨਾ ਆਪਣਾ ਮੁਖਾਤਬ ਹਾਂ। ਤੁਹਾਡੇ ਜ਼ੋਰ ਜ਼ਬਰਦਸਤੀ ਕੀਤੀ ਕੋਈ? Canada ਨੇ ਤੁਹਾਨੂੰ ਕੋਈ ਗਨ ਪੁਆਇੰਟ ਤੇ ਰੱਖ ਕੇ ਪ੍ਰੋਟੈਕਸ਼ਨ ਦਿੱਤੀ? ਤੁਸੀਂ ਐਕਸੈਪਟ ਕੀਤੀ ਹੈ ਕਿ ਨਹੀਂ ਕੀਤੀ? ਕਿਉਂਕਿ ਇਹ ਜ਼ਬਰਦਸਤੀ ਪ੍ਰੋਟੈਕਸ਼ਨ ਨਹੀਂ ਮਿਲ ਸਕਦੀ, ਇਹ ਐਕਸੈਪਟ ਕਰਨੀ ਪੈਂਦੀ ਹੈ ਜਾਂ ਰਿਜੈਕਟ ਕਰਨੀ ਪੈਂਦੀ ਹੈ। ਤੇ ਰਿਜੈਕਟ ਕਰਨ ਵਾਸਤੇ ਸਰਦਾਰ ਇੰਦਰਜੀਤ ਗੋਸਲ ਦਾ ਜਿਗਰਾ ਚਾਹੀਦਾ, ਉਹ ਚੀਤੇ ਦਾ ਜਿਗਰਾ ਚਾਹੀਦਾ ਜਿਹੜਾ ਤੁਹਾਡੇ ਹਿੰਦੂਆਂ ਦੇ ਕੋਲ ਹੈ ਨਹੀਂ। ਤੁਸੀਂ ਲੂੰਬੜੀਆਂ ਦੇ ਵੀ ਸਸਤੇ ਦਿਲ ਤੁਹਾਡੇ, ਤੁਹਾਡੇ ਲੂੰਬੜੀਆਂ ਨਾਲੋਂ ਵੀ ਜਿਹੜੇ ਨੇ ਡਰਾਕਲ ਦਿਲ ਤੁਹਾਡੇ, ਇਸ ਵਾਸਤੇ ਜਾ ਕੇ ਤੂੰ ਉੱਥੇ ਪ੍ਰੋਟੈਕਸ਼ਨ ਲਈ ਹੋਈ। ਤੇ ਮੈਂ ਤੁਹਾਨੂੰ ਇਹਦੇ ਚੋਂ ਇੱਕ ਖੁਲਾਸਾ ਵੀ ਦੱਸਾਂਗਾ। ਮੈਂ ਸੋਰਸਸ ਨਾਲ ਗੱਲ ਕੀਤੀ, ਮੈਂ ਕਿ ਇਹ ਬੰਦਾ ਜਿਹੜਾ ਉੱਥੇ ਬੌਂਤਰ ਰਿਹਾ, ਮੈਨੂੰ ਜਿਹੜਾ ਮੈਂ ਉਛਲ ਰਿਹਾ ਕਿ ਮੈਨੂੰ ਸ਼ਾਇਦ ਇਹਨੂੰ ਕੋਈ ਗਨ ਪੁਆਇੰਟ ਤੇ ਜਿਹੜੀ ਆਪਣਾ ਦਿੱਤੀ ਹੋਈ ਹੈ ਪ੍ਰੋਟੈਕਸ਼ਨ, ਇਹਨੂੰ ਧੱਕੇ ਨਾਲ Canada ਨੇ ਇਹਨਾਂ ਪ੍ਰੋਟੈਕਸ਼ਨ ਦਿੱਤੀ ਹੋਈ। ਬੜਾ ਜ਼ਬਰਦਸਤ ਕਿਸਮ ਦਾ ਖੁਲਾਸਾ ਨਿਕਲਿਆ। ਮੈਂ ਜਦੋਂ ਸੋਰਸ ਖੰਗਾਲੇ RCMP ਦੇ, ਯਾਨੀ ਕਿ Canadian ਜਿਹੜੀ ਰਾਇਲ Canadian ਪੁਲਿਸ ਹੈ, ਉਹਦੇ ਪਿੱਛੇ ਮੈਂ ਗਿਆ, ਤੁਹਾਨੂੰ ਬੰਦਾ ਕਹਿ ਰਿਹਾ ਜੀ ਤੇ ਤੁਹਾਡੇ ਤੇ ਬਲੇਮ ਲਾਈ ਜਾ ਰਿਹਾ ਕਿ ਜੀ ਮੈਨੂੰ ਉਹਨਾਂ ਨੇ ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਤੁਸੀਂ ਇਹਨੂੰ ਕਿਉਂ ਪ੍ਰੋਟੈਕਸ਼ਨ ਦਿੱਤੀ? ਉਹਨੇ ਕਿਹਾ, ਮੈਨੂੰ ਦੱਸਿਆ, ਉਹਨੇ ਕਿਹਾ ਜੀ ਦੇਖੋ ਜਿਹੜਾ ਪ੍ਰੋਟੈਕਸ਼ਨ ਦਾ ਲਾ ਹੈ ਇਹ ਬਹੁਤ ਸਿੱਧਾ ਹੈ, ਅਗਰ ਕੋਈ ਬੰਦਾ ਇਨਕਾਰ ਕਰਨਾ ਚਾਹੇ ਤੇ ਕਰ ਸਕਦਾ। ਬਲਕਿ ਉਹਨਾਂ ਨੇ ਮੈਨੂੰ ਰੈਫਰੈਂਸ ਦਿੱਤਾ, ਉਹਨੇ ਕਿਹਾ ਜੀ ਇੰਦਰਜੀਤ ਗੋਸਲ ਨੂੰ ਵੀ ਅਸੀਂ ਪੇਸ਼ਕਸ਼ ਕੀਤੀ ਸੀ, ਅਸੀਂ ਉਹਨੂੰ ਵੀ ਵਿਟਨੈਸ ਪ੍ਰੋਟੈਕਸ਼ਨ ਦੀ ਜਿਹੜੀ ਆਪਣਾ ਆਫਰ ਕੀਤੀ ਸੀ, ਲੇਕਿਨ ਭਾਈ ਇੰਦਰਜੀਤ ਗੋਸਲ ਨੇ ਕਿਹਾ ਕਿ ਨਹੀਂ, ਮੈਨੂੰ ਪ੍ਰੋਟੈਕਸ਼ਨ ਨਹੀਂ ਚਾਹੀਦੀ, ਮੈਂ ਅੰਡਰਗਰਾਉਂਡ ਨਹੀਂ ਜਾਣਾ ਚਾਹੁੰਦਾ, ਮੈਂ ਮੋਰਚਾ ਫਤਿਹ ਕਰਨਾ, ਮੈਂ ਮੋਰਚੇ ਤੋਂ ਨਹੀਂ ਛੱਡਣਾ। ਉਹਨਾਂ ਨੇ ਕਹਿੰਦਾ ਇਨਕਾਰ ਕਰ ਦਿੱਤਾ।
ਕਹਿੰਦਾ ਜੀ ਇਹ, ਮੈਂ ਕਿਹਾ ਜੀ ਇਹ ਆਪਣਾ ਜਿਹੜਾ Dinesh Patnaik ਹੈ, ਇਹਨੂੰ ਤੁਸੀਂ, ਮੈਂ ਕਿਹਾ ਆਪਣਾ, ਉਹਨੇ ਕਿਹਾ ਜੀ ਅਸੀਂ ਇਹਨੂੰ ਆਫਰ ਨਹੀਂ ਕੀਤੀ, ਇਹਨਾਂ ਨੇ ਤੇ ਦਿੱਲੀ ਨੇ ਰਿਕੁਐਸਟ ਕੀਤੀ ਆਉਣ ਤੋਂ ਪਹਿਲੇ। ਉਹਨੇ ਕਿਹਾ ਜੀ ਦਿੱਲੀ ਨੇ ਫੋਰਨ ਮਿਨਿਸਟਰੀ ਦੇ ਥਰੂ ਡਾਇਰੈਕਟ Canada ਦੀ ਸਰਕਾਰ ਨੂੰ ਬਕਾਇਦਾ ਰਿਕੁਐਸਟ ਕੀਤੀ ਕਿ ਸਾਡਾ ਜਿਹੜਾ Dinesh Patnaik ਅਸੀਂ ਭੇਜ ਰਹੇ ਹਾਂ, ਤੁਸੀਂ ਇਹਨੂੰ ਵਿਟਨੈਸ ਪ੍ਰੋਟੈਕਸ਼ਨ ਵਿੱਚ ਰੱਖਣਾ। ਕਿਉਂ ਰੱਖਣਾ? ਇੱਕ ਤੇ ਇਹ ਸੀ ਕਿ ਯਾਨੀ ਕਿ ਪ੍ਰੋਟੈਕਸ਼ਨ ਮਿਲੇ, ਜਾਨ ਬਚੀ ਰਹੇ, ਕੋਈ ਮਸਲਾ ਨਾ ਹੋਏ, ਕਿਉਂਕਿ ਕੰਮ ਗੰਦੇ ਕਰਾਉਣੇ ਨੇ ਤੇ ਜ਼ਿਆਦਾ ਰਿਐਕਸ਼ਨ ਵੀ ਆ ਜਾਂਦਾ, ਦੁਨੀਆ ਸਾਰੀ ਹੈ। ਤੁਸੀਂ ਕਿਸੇ ਦਾ ਧੀ ਪੁੱਤ ਮਰਵਾਓਗੇ ਤੇ ਜ਼ਾਹਿਰ ਹੈ ਤੁਹਾਡੇ ਤੋਂ ਵੀ ਤੇ ਬੱਚਤ ਥੋੜੀ ਹੋਣੀ। ਇਹ ਤੇ ਕਲਯੁੱਗ ਦਾ ਜ਼ਮਾਨਾ ਇੱਥੇ ਆ ਗਿਆ। ਤੁਸੀਂ ਅਗਰ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕਰਾ ਕੇ ਤੇ ਤੁਸੀਂ ਸੁੱਕੇ ਸੁੱਕੇ ਨਿਕਲ ਜਾਓਗੇ ਉੱਥੋਂ। ਇਹ ਡਰ ਸੀ ਦਿੱਲੀ ਦੇ ਨੂੰ, ਇਸ ਵਾਸਤੇ ਪ੍ਰੋਟੈਕਸ਼ਨ ਦਿਲਵਾਈ। ਉਸ ਤੋਂ ਬਾਅਦ ਦੂਸਰਾ ਜਿਹੜਾ ਦਮੂਹੇ ਨੇ, ਇਹ ਜਿਹੜੇ ਦੋ ਦੋ ਮੂੰਹ ਨੇ, ਉਸ ਤੋਂ ਬਾਅਦ ਇਹ ਵੀ ਕਿਹਾ ਕਿ ਜਨਾਬ ਉਸ ਤੋਂ ਬਾਅਦ ਪ੍ਰੈਪੇਗੰਡਾ ਵੀ ਕਰਾਂਗੇ ਤਾਂ ਕਿ Canada ਨੂੰ ਅੰਡਰਮਾਈਨ ਕੀਤਾ ਜਾਏ, Canada ਦੀ ਪੁਲਿਸ ਨੂੰ ਅੰਡਰਮਾਈਨ ਕੀਤਾ ਜਾਏ ਕਿ ਦੇਖੋ ਜੀ ਉੱਥੇ ਤੇ ਜਨਾਬ ਇੱਕ ਸਫੀਰ ਵੀ ਜਿਹੜਾ ਉਹ ਵੀ ਸੇਫ ਨਹੀਂ। ਤੇ ਜਿਹੜੇ Canada ਜਿਹੜਾ ਕਹਿ ਰਿਹਾ ਜੀ ਕਿ ਇਹ ਮਸਲਾ ਜਿਹੜਾ, ਜਾਂ ਉੱਥੇ ਕਹਿ ਰਹੇ ਨੇ ਲੋਕ ਜੀ ਕਿ ਇੰਡੀਆ ਕਰਵਾਉਂਦਾ, ਉਹ ਕਹਿੰਦੇ ਦੇਖੋ ਜੀ Indian ਵੀ ਸੇਫ ਨਹੀਂ ਉੱਥੇ। ਇਹ ਸਿਰਫ ਜਿਹੜਾ ਨਿਊਟਰਲਾਈਜ਼ ਕਰਨ ਵਾਸਤੇ, ਆਪਣੀ ਉਸ ਮੰਦਭਾਗੇ ਤੇ ਕੁੱਤੇ ਕੰਮਾਂ ਨੂੰ ਨਿਊਟਰਲਾਈਜ਼ ਕਰਨ ਵਾਸਤੇ Dinesh Patnaik ਨੇ ਉੱਥੇ ਜਿਹੜੀ ਵਿਟਨੈਸ ਪ੍ਰੋਟੈਕਸ਼ਨ ਲਈ ਤੇ ਕੱਲ ਜਾ ਕੇ ਜਿਹੜਾ ਮੀਡੀਆ ਦੇ ਉੱਤੇ ਜਿਹੜਾ ਨਾ ਉਹਨੇ ਗੱਲ ਕੀਤੀ ਔਰ ਦੱਸਿਆ ਜੀ ਕਿ ਮੈਂ ਵੀ ਵਿਟਨੈਸ ਪ੍ਰੋਟੈਕਸ਼ਨ ਆ। ਇਹੀ ਪੋਰਸ਼ਨ ਜਿਹੜਾ ਪੂਰੇ ਮੀਡੀਆ Dinesh Patnaik ਦਾ ਸਿਰਫ ਇਹ ਪੋਰਸ਼ਨ ਜਿਹੜਾ ਉਹ ਸਾਰੇ ਇੱਥੇ ਤੁਸੀਂ ਦੇਖੋਗੇ ਜਿੰਨੇ ਵੀ ਨੇ RAW ਦੇ ਲਿੰਕ ਅਕਾਊਂਟ ਜਿੰਨੇ ਵੀ ਨੇ, ਠੀਕ ਹੈ, ਚਾਹੇ ਰਿਪੋਰਟਰ ਹੋਣ, ਚਾਹੇ ਉਹ ਐਕਸ ਆਰਮੀ ਮੈਨ ਹੋਣ, ਚਾਹੇ ਉਹ ਡਿਪਲੋਮੈਟਸ ਹੋਣ, ਚਾਹੇ ਇੰਡੀਆ ਦਾ ਮੀਡੀਆ ਹੋਵੇ, ਸਿਰਫ ਇੱਕ ਚੀਜ਼ ਚੁੱਕ ਰਿਹਾ ਕਿ ਜਨਾਬ ਦੇਖੋ ਸਾਡਾ ਸਫੀਰ ਵੀ ਤੇ ਉਹਦੇ ਵਿੱਚ ਸੇਫ ਨਹੀਂ ਹੈ Canada ਦੇ ਵਿੱਚ। ਇਸ ਵਾਸਤੇ ਮਸਲਾ ਜਿਹੜਾ ਨਾ Canada ਦੇ ਅੰਦਰ ਹੈ, Canada ਦੇ ਮਸਲਾ ਜਿਹੜਾ ਨਾ ਇਹ ਜਿਹੜੇ ਨੇ Sikh ਐਕਟਿਵਿਸਟ ਨੇ ਉਹਨਾਂ ਤੋਂ ਖਤਰਾ ਹੈ ਸਾਡੇ ਸਫੀਰ ਨੂੰ। ਇਹ ਪ੍ਰੋਪੇਗੈਂਡਾ, ਇਹ ਤੇ ਅੱਖਾਂ ਖੋਲਣ ਦੀ ਲੋੜ ਹੈਗੀ। ਇਹ Canada ਦੀ ਪੁਲਿਸ ਨੂੰ ਸੋਚਣ ਦਾ ਵਿਸ਼ੇ ਹੈਗਾ ਕਿ ਭਾਈ ਛੱਡੋ, ਕੱਢੋ ਇਹਨੂੰ ਪ੍ਰੋਟੈਕਸ਼ਨ ਤੋਂ, ਕਹੋ ਜਾ ਭਾਈ ਜਾ, ਐਡਾ ਤੂੰ ਮਾਂ ਦਾ ਪੁੱਤਰ ਆ, ਅਸੀਂ ਤੈਨੂੰ ਪ੍ਰੋਟੈਕਸ਼ਨ ਦਿੰਦੇ, ਸਾਡੇ ਤੇ ਤੂੰ ਇਲਜ਼ਾਮ ਨਹੀਂ ਲਾਣਾ। ਔਰ ਕੱਲ ਵੀ ਸਾਰਾ ਪੂਰਾ ਇੰਟਰਵਿਊ ਜਿਹਨੇ ਅਸੀਂ Canada ਦੇ ਪ੍ਰੋਬਲਮ ਕਹਿ ਕੇ Canada ਦੇ ਉੱਤੇ ਇਲਜ਼ਾਮ ਲਾਇਆ, Canada ਨੂੰ ਅੰਡਰਮਾਈਨ ਕੀਤਾ, Canada ਨੂੰ ਜਨਾਬ ਉਹਨਾਂ ਕਹਿੰਦੇ ਅਬਸਰਡ ਤੱਕ ਕਿਹਾ ਜਨਾਬ ਕਿ ਪਖੰਡ ਜਨਾਬ ਬਣਾਇਆ ਇਹਨਾਂ ਨੇ ਕਲੇਮਾਂ ਨੂੰ, ਜਿਹੜੀ ਕਿ RCPM ਦੇ ਬਕਾਇਦਾ ਐਵੀਡੈਂਸ ਦੇ ਨਾਲ ਸਨ। ਜਸਟਨ ਟਰੂਡੋ ਨੇ ਗੱਲ ਦੱਸੀ ਔਰ ਕੋਰਟ ਵਿੱਚ ਕੇਸ ਚੱਲਦਾ ਪਿਆ ਉਹਦੇ ਵਿੱਚ ਵੀ ਫਿਰ ਨਿਖਿਲ ਗੁਪਤਾ ਜਿਹੜਾ ਫਸਿਆ, ਸਾਰਾ ਜਿਹੜਾ ਐਵੀਡੈਂਸ ਹੈ ਉਹ ਹਿੰਦੁਸਤਾਨ ਦੀ ਤਰਫ ਇਸ਼ਾਰਾ ਕਰ ਰਿਹਾ। ਔਰ ਹਿੰਦੁਸਤਾਨੀ ਬਿਲਕੁਲ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ 1985 ਦੇ ਵਿੱਚ ਜਿਹੜੀ ਫਲਾਈਟ ਸੀ, ਜਿਹੜੀ ਆਪਣਾ ਏਅਰ ਇੰਡੀਆ 182 ਦੀ ਜਿਹੜੀ ਫਲਾਈਟ ਕ੍ਰੈਸ਼ ਹੋਈ, ਜਿਹਨਾਂ ਸਾਰੇ ਸਬੂਤ ਜਿਹੜੇ ਸੀ ਉਹ ਇੰਡੀਆ ਦੀ ਤਰਫ ਇਸ਼ਾਰਾ ਕਰ ਰਿਹਾ ਸੀ। ਇੰਡੀਆ ਨੇ ਉਸ ਵੇਲੇ ਮੈਨੀਪੂਲੇਟ ਕੀਤਾ ਤੇ ਭਾਈ ਤਲਵਿੰਦਰ ਪਰਮਾਰ ਨੂੰ ਫੜ ਕੇ ਪੁਲਿਸ ਮੁਕਾਬਲੇ 'ਚ ਮਾਰ ਕੇ ਉਹਨੂੰ ਮਾਸਟਰਮਾਈਂਡ ਡਿਕਲੇਅਰ ਕਰਾ ਕੇ ਤੇ ਇਹਦੇ ਤੇ ਝਾੜ ਦਿੱਤੀ। ਪਰ ਨਹੀਂ, ਸਬੂਤ ਸਾਹਮਣੇ ਆ। ਇਸੇ ਚੈਨਲ ਦੇ ਉੱਤੇ ਭਾਈ ਹਰਜੀਤ ਸਿੰਘ ਦੇ ਨਾਲ ਮੈਂ ਪੂਰੀ ਵੀਡੀਓ ਕੀਤੀ, 49 ਮਿੰਟ ਦੀ ਵੀਡੀਓ ਹੈ, ਲੰਬੀ ਵੀਡੀਓ ਹੈ, ਉਹ ਲਾਜ਼ਮੀ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਜਿਹੜੀ ਡੀਪ ਸਟੇਟ ਹੈ, ਉਹ ਕਿਸ ਤਰ੍ਹਾਂ ਕੰਮ ਕਰਦੀ ਹੈ, ਕਿਸ ਤਰ੍ਹਾਂ ਅਸਲ ਮੁੱਦਿਆਂ ਤੋਂ ਤਵੱਜੋ ਹਟਾ ਕੇ ਦੂਸਰੀ ਤਰਫ ਪਾਉਂਦੀ ਹੈ। ਬਿਲਕੁਲ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਇਹ Dinesh Patnaik ਨੇ ਅਸਲ ਜਿਹੜਾ Transnational Repression ਤੇ ਟਰਾਂਸਨੈਸ਼ਨਲ ਜਿਹੜੀ ਟੈਰਰਿਜ਼ਮ, ਉਹ ਤੋਂ ਆਪਣਾ ਧਿਆਨ ਹਟਾਉਣ ਵਾਸਤੇ ਸ਼ੋਸ਼ਾ ਛੱਡ ਦਿੱਤਾ ਜੀ ਕਿ ਇਹ ਮੈਂ ਵੀ ਅੰਡਰ ਪ੍ਰੋਟੈਕਸ਼ਨ ਆ ਤੇ ਇਹ ਹਿੰਦੁਸਤਾਨ ਦਾ ਕੰਮ। ਇੱਥੇ ਸਿਰਫ ਮੈਂ Dinesh Patnaik ਨੂੰ ਇੰਨਾ ਕਹਿਣਾ ਕਿ ਅਗਰ ਤੂੰ ਇੰਦਰਜੀਤ ਗੋਸਲ ਨੂੰ ਵੱਲ ਵੇਖ, ਉਹਨੂੰ ਵੀ ਪ੍ਰੋਟੈਕਸ਼ਨ ਦੀ ਆਫਰ ਹੋਈ ਸੀ, ਉਹਨੇ ਇਨਕਾਰ ਕਰ ਦਿੱਤੀ। ਤੈਨੂੰ ਅਗਰ ਜ਼ਬਰਦਸਤੀ ਲਿਆ ਤੇ ਤੂੰ ਦੱਸ, ਤੇ ਜੇ ਰਿਕੁਐਸਟ ਕਰਕੇ ਲਈ ਹੈ ਤੇ ਫਿਰ ਉਹ ਵੀ ਬਕ, ਫਿਰ ਉਹ ਵੀ ਦੱਸ ਲੋਕਾਂ ਨੂੰ, ਇੰਨਾ ਜਿਗਰਾ ਪੈਦਾ ਕਰ। ਝੂਠ ਬੋਲ ਕੇ, ਫੇਕ ਨਿਊਜ਼ ਫੈਲਾ ਕੇ ਇਹ ਗੱਲਾਂ ਕਰਦੇ ਨੇ। ਉਸ ਤੋਂ ਬਾਅਦ ਜ਼ਾਹਿਰ ਹੈ Anita Anand ਦਾ ਇੰਟਰਵਿਊ। ਅਨੀਤਾ ਆਨੰਦ ਦੇ ਇੰਟਰਵਿਊ ਦੇ ਉੱਤੇ ਵੀ ਆਪਣਾ ਪਹਿਲੇ ਜ਼ਰਾ ਗੱਲ ਸੁਣੋ ਕਿ ਅਨੀਤਾ ਆਨੰਦ ਨੂੰ ਕੀ ਪੁੱਛਿਆ ਗਿਆ ਤੇ ਉਹਨੇ ਕੀ ਜਵਾਬ।
I wonder if you got any assurances on the transnational repression issue, but it seems to persist, right? We've heard from a Sikh activist, Inderjit Singh Gosal, who said that in August and September, he was warned by the RCMP that he could be killed within the next number of weeks and urged him to essentially move into a new identity and move into witness protection. So it doesn't seem to have stopped.
There is no place at all for a violation of the Canadian Criminal Code, threats to public safety, undermining the rule of law in the country that we know and love called Canada. So at every stage, I have raised the concerns that we have as a government and the Canadian population relating to public safety.
ਲਓ ਜੀ, ਇੱਥੇ Sikh ਫਾਰ ਜਸਟਿਸ ਦਾ ਮੌਕਫ ਆਇਆ ਬੜੀ ਭਰਪੂਰ ਤਰੀਕੇ ਨਾਲ। Sikhs ਫਾਰ ਜਸਟਿਸ ਨੇ ਕਿਹਾ ਜੀ, ਕੁਐਸਚਨ ਵਰਸਸ Response, ਇਹ ਲਿਖਿਆ ਇਹਨਾਂ ਨੇ, "The truth of Minister Anand engagement", inverted comma ਚ, ਠੀਕ ਹੈ ਜੀ। ਕੁਐਸਚਨ ਹੈ ਜੀ, "Minister Anand, how do you explain that RCMP has offered witness protection to Inderjit Singh Gosal, a close associate of Shaheed Hardeep Singh Nijjar and coordinator of Khalistan referendum, confirming credible threats from India's RAW?" ਸਵਾਲ ਐਂਕਰ ਦਾ ਸਵਾਲ ਤੁਸੀਂ ਸੁਣ ਰਿਹਾ। Response ਕੀ ਹੈ ਅਨੀਤਾ ਆਨੰਦ ਦਾ? ਮਿਨਿਸਟਰ ਅਨੀਤਾ ਆਨੰਦ ਕੀ ਕਹਿੰਦੀਆਂ ਨੇ? "We are engaging with India's law enforcement." हम उनके साथ ਇੰਗੇਜ कर रहे हैं। ਤੇ ਅੱਗੇ ਦੱਸੀ Sikhs ਫਾਰ ਜਸਟਿਸ ਨੇ ਕਿ ਰਿਐਲਿਟੀ ਕੀ ਹੈ, ਰਿਐਲਿਟੀ ਕੀ ਹੈ। India's law enforcement is RAW, Research and Analysis Wing, the same agency using Indian consulate to run assassination plot on Canadian soil.
ਸੋ ਮਿਨਿਸਟਰ ਆਨੰਦ ਕਹਿੰਦਾ ਇਹੀ ਤੇ ਏਜੰਸੀ ਹੈ ਜਿਹਦੇ ਨਾਲ ਤੁਸੀਂ ਇੰਗੇਜ ਕਰ ਰਹੇ ਹੋ, ਇਹੀ ਤੁਹਾਡੇ ਸ਼ਹਿਰੀ ਮਰਵਾ ਰਹੀ। So Minister Anand, instead of ordering arrest and shutting down Indian consulates, you choose to engage with those plotting murder of Canadians. ਇਹ ਅਸਲ ਗੱਲ ਇਹੀ ਹੈ ਕਿ ਤੁਸੀਂ ਜਨਾਬ ਉਹਨਾਂ ਨੂੰ ਅਕਾਊਂਟੇਬਲ ਠਹਿਰਾਉਣ ਦੀ ਬਜਾਏ ਤੁਸੀਂ ਉਹਨਾਂ ਨਾਲ ਇੰਗੇਜ ਕਰਨ ਲੱਗ ਪਏ। ਤੇ ਜਦੋਂ ਤੁਸੀਂ ਹਿੰਦੂ ਨਾਲ ਇੰਗੇਜ ਕਰੋਗੇ, ਹਿੰਦੂ ਨਾਲ ਇੰਗੇਜ ਕਰੋਗੇ, ਮੂੰਹ ਵਿੱਚ ਰਾਮ ਰਾਮ ਹੋਏਗਾ ਤੇ ਬਗਲ 'ਚ ਛੁਰੀ ਲਈ ਹੋਏਗੀ ਤੇ ਤੁਹਾਡਾ ਜਨਾਬ ਧਿਆਨ ਉਧਰ ਪਲਟਦਿਆਂ ਸਾਰ ਹੀ ਪਿੱਠ ਵਿੱਚ ਛੁਰਾ। ਇਹ ਚਾਣਕਿਆ ਦਾ, ਬ੍ਰਾਹਮਣ ਦਾ ਜਿਹੜਾ ਫਲਸਫਾ ਹੈ ਕਿ ਧੋਖਾ ਦੇ ਕੇ ਮਾਰੋ, ਇਹ ਸਾਰਾ ਕੁਝ ਹੁਣ ਟਰੈਪ Canada ਦੁਬਾਰਾ ਆਇਆ। ਔਰ ਮੈਂ ਪਹਿਲੇ ਹੀ ਕਹਿ ਚੁੱਕਿਆ ਕਿ ਨੁਕਸਾਨ Canada ਦਾ ਹੋਏਗਾ, Canada ਦੇ ਲਾਅ ਦਾ ਹੋਏਗਾ, Canada ਦੀ ਪੁਲਿਸ ਦਾ ਹੋਏਗਾ, Canada ਦੇ ਸ਼ਹਿਰੀਆਂ ਦਾ ਹੋਏਗਾ ਤੇ ਭੁਗਤਣਾ Canada ਦੇ ਸ਼ਹਿਰੀਆਂ ਨੂੰ ਹੋਏਗਾ। ਇਹ ਤੁਹਾਡੀ ਸੋਇਲ ਦੇ ਉੱਤੇ ਬਹਿ ਕੇ ਤੁਹਾਨੂੰ ਮਰਵਾਉਣਗੇ ਵੀ, ਕਤਲ ਵੀ ਕਰਵਾਉਣਗੇ, ਫਿਰ ਇਸ ਤਰ੍ਹਾਂ ਦੇ ਜਿਹੜਾ ਆਪਣਾ Dinesh Patnaik ਕਰਕੇ ਟੀਵੀਆਂ ਤੇ ਬਹਿ ਕੇ ਤੁਹਾਨੂੰ ਝੂਠਾ ਵੀ ਕਰਨਗੇ। ਤੇ Anita Anand ਖੁਦ ਬ੍ਰਾਹਮਣ ਚੂੰਕਿ ਹੈ, ਹਿੰਦੂ ਹੈ, ਇਸ ਵਾਸਤੇ ਇਹਦਾ ਵੀ ਪ੍ਰੋਬਲਮ ਹੈ। ਲੇਕਿਨ ਮਾਰਕ ਕਾਰਨੀ ਜਿਹੜਾ ਉਹ ਐਡਾ ਸਿਰ ਚੁੱਕ ਕੇ ਉਹਨੇ ਸ਼ੁਤਰਮੁਰਗ ਦੀ ਤਰ੍ਹਾਂ ਜਿਹੜਾ ਰੇਤ ਵਿੱਚ ਸਿਰ ਦਿੱਤਾ ਹੋਇਆ ਤੇ ਜਨਾਬ ਕਹਿੰਦਾ ਸ਼ਾਇਦ ਕੁਝ ਹੋਇਆ ਹੀ ਨਹੀਂ। ਪਰ ਜਦੋਂ ਤੁਹਾਨੂੰ ਪਤਾ ਹੈ, ਠੀਕ ਹੈ, ਕਿ ਤੋਤਾ ਜਦੋਂ ਜਿਹੜਾ ਆਪਣਾ ਬਿੱਲੀ ਨੂੰ ਦੇਖ ਕੇ ਕਹਿੰਦਾ ਕਿ ਜਦੋਂ ਆਪਣਾ ਉਹ ਅੱਖਾਂ ਬੰਦ ਕਰ ਲੈ ਤੇ ਬਿੱਲੀ ਜਿਹੜੀ ਹੈ ਉਹ ਉਹਨੂੰ ਫੜਨ ਤੋਂ ਬਾਜ਼ ਨਹੀਂ ਆਉਂਦੀ। ਤੇ ਸ਼ੁਤਰਮੁਰਗ ਦਾ ਜਿਹੜਾ ਸਿਰ ਜਿੰਨੀ ਦੇਰ ਮਰਜ਼ੀ ਰੇਤ ਵਿੱਚ ਦੇਈ ਰੱਖੇ, ਜਦੋਂ ਕੱਢੇਗਾ ਤੇ ਰਿਐਲਿਟੀ ਭੁਗਤਣੀ ਪਏਗੀ ਉਹਨੂੰ ਵੀ, ਔਰ ਇਹਦੇ ਇਕਤਦਾਰ ਦੀ ਸੂਰਤ ਜਿਹੜਾ ਨਾ ਕੁਰਬਾਨੀ ਦੇਣੀ ਪਏਗੀ ਉਹਨੂੰ, ਕਿਉਂਕਿ ਇਸ ਤਰ੍ਹਾਂ ਦੇ ਵਜ਼ੀਰ ਆਜ਼ਮ ਜਿਹੜਾ ਨਾ ਡਿਜ਼ਰਵ ਹੀ ਨਹੀਂ ਕਰਦਾ Canada. ਏਡੇ ਡਰਪੋਕ। Canada ਵੱਡੀ ਅਰਥ ਵਿਵਸਥਾ, ਵੱਡੀ ਅਰਥ ਵਿਵਸਥਾ, ਲੋਕ ਮਿਹਨਤੀ ਨੇ, ਦੁਨੀਆ ਦਾ ਨਿਜ਼ਾਮ ਚੱਲ ਰਿਹਾ, ਕੰਮ ਕਰਨ ਵਾਲੇ ਲੋਕ ਨੇ, ਸਾਰੇ ਮਿਹਨਤੀ ਲੋਕ ਨੇ ਉੱਥੇ। ਪੰਜਾਬੀਆਂ ਦੀ ਅਕਸਰੀਅਤ ਹੈ, ਮਿਹਨਤ ਕਰਨ ਵਾਲੇ ਲੋਕ ਨੇ। ਤੁਸੀਂ ਜਿਹੜਾ ਹਿੰਦੁਸਤਾਨ ਦੇ ਥੱਲੇ ਲੱਗ ਕੇ ਪਤਾ ਨਹੀਂ ਜਿਹੜਾ ਉਹ ਕੀ ਕਮਾਣਾ। ਖੈਰ, ਇਹ ਇਹਨਾਂ ਨੂੰ ਭੁਗਤਣਾ ਪਏਗਾ, ਗੱਲ ਮੇਰੀ ਨੋਟ ਕਰ ਲਓ, ਭੁਗਤਣਾ ਪਏਗਾ। ਇਹ ਦੂਸਰੀ ਜਿਹੜੀ ਗੱਲ ਆਖਰ ਤੇ ਚੜ੍ਹਦੇ Punjab ਦੀ ਪੁਲਿਸ ਦਾ ਇਹਨਾਂ ਨੇ ਉਹ ਬਰਬਾਦੀ ਪੁੱਟ ਦਿੱਤੀ ਹੈ ਕਿ ਜਨਾਬ ਦੇਖੋ ਕਿਹਨੂੰ ਕਿਹਨੂੰ ਫੜ ਕੇ ਤੇ ਕੀ ਕੀ ਪਵਾਉਂਦੇ ਨੇ। ਇਧਰ ਸੁਣੋ ਇਸ ਨੌਜਵਾਨ ਜਿਹੜਾ SHO ਹੈ।
हमारे मानयोग सीएम साहब सरदार भगवंत सिंह मान और डीजीपी श्री गौरव यादव जी के दिशा निर्देशों के तहत जो ये हमारा जो पड़ोसी देश पाकिस्तान, ये आईएसआई के थ्रू हमारे देश के खिलाफ, हमारे Punjab सूबे के खिलाफ जो गतिविधियां करता रहता है, उसके खिलाफ हमारी अच्छी टीमें बनी हैं और उसके तहत कार्रवाई करते हुए हमारा special cell Amritsar rural police का, उन्होंने दो व्यक्ति, एक महक और एक आदि, इन दोनों को काबू किया है और उनके पास से एक RPG 22 anti tank जो RPG weapon है, वो हमने रिकवर किया है।
ਮਤਲਬ ਇਹ ਪੁਲਿਸ ਜਿਹੜੀ ਇਹ RAW ਦੇ ਕਹਿਣ ਦੇ ਉੱਤੇ, ਏਜੰਸੀਆਂ ਦੇ ਕਹਿਣ ਦੇ ਉੱਤੇ ਆਪਣਾ ਮਜ਼ਾਕ ਉਡਾ ਰਹੇ, ਮਜ਼ਾਕ ਉਡਾ ਰਹੇ। ਮਤਲਬ ਐਂਟੀ ਟੈਂਕ ਐਂਟੀ ਟੈਂਕ ਜਿਹੜਾ ਮਿਲਟਰੀ ਗ੍ਰੇਡ ਇਕਵਿਪਮੈਂਟ ਹੁੰਦਾ, ਐਂਟੀ ਟੈਂਕ ਜਿਹੜਾ ਆਰਜੀਪੀ ਜਿਹੜਾ ਇਹਨਾਂ ਨੇ ਉੱਥੇ ਮੁੰਡੇ ਕੋਲ ਫੜ ਲਿਆ 18 ਸਾਲਾਂ ਦੇ, ਤੇ ਉਹ ਜਨਾਬ ਉਹਨਾਂ ਨੇ ਕਹਿੰਦੇ ਭੇਜਿਆ ਸੀ ਡਰੋਨ ਦੇ ਰਾਹੀਂ ਪਾਕਿਸਤਾਨ। ਮਤਲਬ ਇਹ ਗੱਲ ਕਿ ਜਿੰਨੀ 18-18 ਸਾਲ ਦੇ ਮੁੰਡੇ ਆਪੇ ਦਾ ਇਹ ਉਮਰਾਂ ਵੀ ਆਪੇ ਦੱਸ ਰਹੇ ਪਏ, 18-18 ਸਾਲ ਦੇ ਮੁੰਡੇ ਜਿਹੜੇ ਉਹਨਾਂ ਨੂੰ ਜਨਾਬ ਆਪਣਾ ਮਿਲਟਰੀ ਦੀ ਟ੍ਰੇਨਿੰਗ ਦੇ ਕੇ ਤੇ ਆਰਪੀਜੀ ਤੇ ਪਤਾ ਨਹੀਂ ਕਿਹੜੀ ਤੇ ਐਂਟੀ ਟੈਂਕ ਤੇ ਟੈਂਕ ਤਬਾਹ ਕਰਾਣੇ। ਕਿੱਥੇ ਟੈਂਕ ਤਬਾਹ? ਤੁਹਾਡੇ ਟੈਂਕ ਬਾਜ਼ਾਰਾਂ ਟੁਰੇ ਫਿਰਦੇ, ਟੈਂਕ ਬਾਜ਼ਾਰਾਂ ਟੁਰੇ ਫਿਰਦੇ ਇੰਡੀਆ ਦੇ। ਉਹ ਕੁਛ ਤੇ ਸ਼ਰਮ ਕਰੋ ਯਾਰ, ਕਮ ਸੇ ਕਮ ਸਟੇਟਮੈਂਟ ਪੜ੍ਹਨ ਤੋਂ ਪਹਿਲੇ ਜ਼ਰਾ ਥੋੜਾ ਜਿਹਾ ਐਨਾਲਿਸਿਸ ਹੀ ਕਰ ਲਿਆ ਕਰੋ ਕਿ ਕਿਹੜੀ ਸਟੇਟਮੈਂਟ ਦਾ ਲਿਖ ਤੋਂ। ਤੇ ਉੱਤੋਂ ਦੇਖੋ ਬੇਸ਼ਰਮੀ ਦੀ ਗੱਲ, ਬੇਸ਼ਰਮੀ ਦੀ ਗੱਲ, Punjabi ਹੋ ਕੇ ਸਿਰ ਤੇ Sikh ਦੀ ਪਗੜੀ ਬੰਨ੍ਹੀ ਹੈ ਤੇ ਬੋਲਦਾ ਹਿੰਦੀ ਪਿਆ। ਆਪਣੀ ਜ਼ੁਬਾਨ ਦੇ ਨਾਲ ਵੀ ਮੁਖਲਸ ਨਹੀਂ ਹੈ Punjab ਪੁਲਿਸ ਰਹੀ। Punjab ਪੁਲਿਸ ਜਿਹੜੀ ਹੈ Punjab ਦੇ ਨਾਲ ਵੀ ਮੁਖਲਸ ਨਹੀਂ ਰਹੀ, ਕਿਉਂਕਿ Punjab ਪੁਲਿਸ ਨੂੰ ਚਲਾਉਣ ਵਾਲੇ ਹੁਣ ਸਾਰੇ ਹੋ ਗਏ ਨੇ ਬਾਹਰਲੇ। Punjab ਪੁਲਿਸ ਨੂੰ ਚਲਾਉਣ ਵਾਲੇ ਹੁਣ Punjabi ਨਹੀਂ ਰਹੇ, ਬ੍ਰਾਹਮਣ ਹੋ ਗਏ ਨੇ। ਮੈਂ ਤੁਹਾਨੂੰ ਦੱਸਾਂਗਾ ਪੂਰੇ ਵਿਸਤਾਰ ਤਫਸੀਲ ਦੇ ਨਾਲ, ਸਾਰੇ ਨਾਮ ਮੇਰੇ ਕੋਲ ਨੇ, ਕਿਹੜਾ ਕਿਹੜਾ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਸਿਸਟਮੈਟਿਕਲੀ Punjabi ਸਿੱਖਾਂ ਨੂੰ ਕੱਢ ਕੱਢ ਕੇ ਰਿਪਲੇਸ ਕਰ ਕਰਕੇ ਸਾਰੇ ਬਾਹਰੋਂ ਲਿਆ ਲਿਆ ਕੇ ਯੂਪੀ ਸੀਪੀ ਦੇ ਤੇ ਦਿੱਲੀ ਦੇ ਲੋਕ ਲਿਆ ਕੇ ਸਿਰਾਂ ਤੇ ਬਿਠਾਏ ਨੇ ਹਿੰਦੂ ਬ੍ਰਾਹਮਣ, ਤਾਂ ਕਿ ਜਦੋਂ Punjabi ਪੁੱਤ ਨੂੰ, Punjabi ਨੌਜਵਾਨ ਨੂੰ ਗੋਲੀ ਮਾਰਨੀ ਹੋਵੇ ਪੁਲਿਸ ਮੁਕਾਬਲੇ ਦੇ ਵਿੱਚ ਤੇ ਇਹਨਾਂ ਦੇ ਹੱਥ ਨਾ ਕੰਬਣ। ਇਹ ਹਾਲ ਕਰ ਦਿੱਤਾ Punjab ਪੁਲਿਸ ਦਾ। ਤੇ Punjabi ਜਿਹੜੇ ਮੇਰੇ ਨੇ ਦਾਰੂ ਪੀ ਕੇ ਟੁੰਨ ਨੇ, ਚਿੱਟੇ ਤੇ ਲੱਗ ਕੇ ਖੁਸ਼ ਨੇ। ਚੜ੍ਹਦੀ ਕਲਾ ਚ ਰਹੋ। ਧੰਨਵਾਦ।